ਡਰੱਗ ਇੰਸਪੈਕਟਰ ਵੱਲੋਂ ਰਾਜਪੁਰਾ ਦਿਆ ਕੈਮਿਸਟ ਦੁਕਾਨਾਂ ਵਿੱਚ ਕੀਤੀ ਗਈ ਅਚਨਚੇਤ ਚੈਕਿੰਗ। ਨਸ਼ਿਆਂ ਵਿਰੁੱਧ ਯੁੱਧ ਮਨ ਦੇ ਤਹਿਤ ਅੱਜ ਡਰੱਗ ਇੰਸਪੈਕਟਰ ਡਾਕਟਰ ਕਰੁਣਾ ਗੁਪਤਾ ਵੱਲੋਂ ਸਿਟੀ ਪੁਲਿਸ ਰਾਜਪੁਰਾ ਦੇ ਸਹਿਯੋਗ ਨਾਲ ਰਾਜਪੁਰਾ ਦੀਆਂ ਕੈਮਿਸਟ ਦੀਆਂ ਦੁਕਾਨਾਂ ਤੇ ਚੈਕਿੰਗ ਕੀਤੀ ਗਈ। ਇਸ ਸਬੰਧ ਵਿੱਚ ਜਾਣਕਾਰੀ ਦਿੰਦੇ ਹੋਏ ਥਾਣਾ ਮੁਖੀ ਰਾਜਪੁਰਾ ਸਰਦਾਰ ਬਲਵਿੰਦਰ ਸਿੰਘ ਨੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ 1 ਮਾਰਚ 2025 ਤੋਂ ਨਸ਼ਿਆਂ ਵਿਰੁੱਧ ਚਲਾਈ ਮੁਹਿੰਮ ਦੇ ਤਹਿਤ ਡਾਕਟਰ ਕਰੁਣਾ ਗੁਪਤਾ ਤੇ ਉਹਨਾਂ ਦੀ ਟੀਮ ਵੱਲੋਂ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਰਾਜਪੁਰਾ ਕੈਮਿਸਟ ਦੀਆਂ ਦੁਕਾਨਾਂ ਚੈੱਕ ਕੀਤੀਆਂ ਗਈਆਂ, ਕਿਉਂਕਿ ਕੈਮਿਸਟ ਦੀਆਂ ਦੁਕਾਨਾਂ ਤੇ ਅਨੇਕਾਂ ਪ੍ਰਕਾਰ ਦੀਆਂ ਦਵਾਈਆਂ ਹੁੰਦੀਆਂ ਹਨ। ਇਸ ਬਾਰੇ ਸਹੀ ਜਾਣਕਾਰੀ ਡਰੱਗ ਇੰਸਪੈਕਟਰ ਹੀ ਦੇ ਸਕਦੇ ਹਨ ਕਿ ਇਹ ਦਵਾਈਆਂ ਨਸ਼ੀਲੀਆਂ ਹਨ ਜਾਂ ਨਹੀਂ। ਡਾਕਟਰ ਦੀ ਪਰਚੀ ਨਾਲ ਦਵਾਈ ਲੈਣੀ ਤੇ ਉਹਨਾਂ ਦੇ ਬਿੱਲ ਬੁੱਕ, ਕੈਮਿਸਟ ਦੁਕਾਨਾਂ ਦਾ ਲਾਇਸੈਂਸ ਆਦਿ ਹੋਰ ਕਈ ਦਸਤਾਵੇਜ਼ ਡਰੱਗ ਇੰਸਪੈਕਟਰ ਵੱਲੋਂ ਚੈੱਕ ਕੀਤੇ ਗਏ। ਉਹਨਾਂ ਨੇ ਕਿਹਾ ਕਿ ਜਿੱਥੇ ਵੀ ਕੋਈ ਸਾਨੂੰ ਗਲਤ ਦਵਾਈ ਮਿਲਦੀ ਹੈ, ਅਸੀਂ ਉੱਥੇ ਕਾਰਵਾਈ ਜ਼ਰੂਰ ਕੀਤੀ ਜਾਵੇਗੀ। ਨਸ਼ਾ ਕਰਨ ਵਾਲਿਆਂ ਨੂੰ ਉਹਨਾਂ ਨੇ ਕਿਹਾ ਕਿ ਜੇ ਉਹ ਨਸ਼ਾ ਛੱਡਣਾ ਚਾਹੁੰਦੇ ਹਨ ਤਾਂ ਉਹ ਸਾਡੇ ਨਾਲ ਸੰਪਰਕ ਕਰਨ, ਉਹਨਾਂ ਦੀ ਪੂਰੀ ਮਦਦ ਕੀਤੀ ਜਾਵੇਗੀ। ਜੇ ਕੋਈ ਨਸ਼ਿਆਂ ਦੇ ਵਿਕਣ ਬਾਰੇ ਸੂਚਨਾ ਦਿੰਦਾ ਹੈ ਤਾਂ ਵੇਚਣ ਵਾਲੇ ਦੇ ਖਿਲਾਫ ਕਾਰਵਾਈ ਹੋਵੇਗੀ ਤੇ ਸੂਚਨਾ ਦੇਣ ਵਾਲੇ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ। ਇਸ ਸੰਬੰਧ ਵਿੱਚ ਡਰੱਗ ਇੰਸਪੈਕਟਰ ਡਾਕਟਰ ਕਰੁਣਾ ਗੁਪਤਾ ਨੇ ਕਿਹਾ ਕਿ ਕੋਈ ਵੀ ਕੈਮਿਸਟ ਨਸ਼ੇ ਦੀਆਂ ਗੋਲੀਆਂ ਨਾ ਵੇਚਣ, ਡਾਕਟਰ ਦੀ ਪਰਚੀ ਤੋਂ ਬਿਨਾਂ ਦਵਾਈਆਂ ਨਾ ਦਿੱਤੀ ਜਾਵੇ ਤੇ ਸ਼ੱਕੀ ਵਿਅਕਤੀ ਦੀ ਪਹਿਚਾਣ ਕੀਤੀ ਜਾਵੇ। ਇਸ ਨਾਲ ਅਸੀਂ ਸਰਕਾਰ ਵੱਲੋਂ ਚਲਾਈ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਵਿੱਚ ਆਪਣਾ ਯੋਗਦਾਨ ਪਾ ਸਕਦੇ ਹਾਂ। ਤੁਸੀਂ ਦੇਖ ਰਹੇ ਹੋ News Reader Punjab ਤੇ ਜਤਿੰਦਰ ਲੱਕੀ ਨਾਲ ਦੀਪਕ ਕੁਮਾਰ ਦੀ ਰਿਪੋਰਟ।
ਮੇਰਾ ਨਾਮ ਕਰੁਣਾ ਗੁਪਤਾ, ਡਰੱਗ ਇੰਸਪੈਕਟਰ ਰਾਜਪੁਰਾ।
ਅੱਜ ਡਾਕਟਰ ਸਾਹਿਬ, ਇੱਥੇ ਤੁਸੀਂ ਚੈਕਿੰਗ ਕਰਨ ਆਏ ਹੋ, ਕੋਈ ਇਤਰਾਜ਼ਯੋਗ ਵਸਤੂ ਮਿਲੀ ਜੀ ਕੋਈ?
ਨਹੀਂ, ਫਿਲਹਾਲ ਕੋਈ ਇਹੋ ਜਿਹੀ ਇਤਰਾਜ਼ਯੋਗ ਵਸਤੂ ਨਹੀਂ ਮਿਲੀ ਸਾਨੂੰ।
ਤੇ ਜਿਹੜੇ ਲੋਕ ਨਸ਼ੇ ਦੀਆਂ ਗੋਲੀਆਂ ਵੇਚਦੇ ਆ, ਦੁਕਾਨਦਾਰ ਜਾਂ ਲੋਕ ਪਰਚੇਜ਼ ਕਰਦੇ ਆ, ਤੁਹਾਡਾ ਉਹਨਾਂ ਨੂੰ ਕੀ ਮੈਸੇਜ ਹੈ?
ਮੇਰਾ ਇਹੀ ਮੈਸੇਜ ਹੈ ਵੀ ਕੋਈ ਵੀ ਕੈਮਿਸਟ ਵੱਲੋਂ ਕੋਈ ਵੀ ਨਸ਼ੇ ਦੀ ਦਵਾਈ ਨਾ ਦਿੱਤੀ ਜਾਵੇ, ਤਾਂ ਜੋ ਸਰਕਾਰ ਦੀ ਮੁਹਿੰਮ ਦੇ ਵਿੱਚ ਅਸੀਂ ਵੀ ਆਪਣਾ, ਹਰ ਇੱਕ ਬੰਦੇ ਨੂੰ ਆਪਣਾ ਪਰਸਨਲੀ ਯੋਗਦਾਨ ਦਿਓ ਵੀ ਤੁਸੀਂ ਵੀ ਆਪਣੀ ਕੋਈ ਮੋਰਲ ਡਿਊਟੀ ਸਮਝੋ।
ਮੈਡਮ, ਜਿਸ ਤਰ੍ਹਾਂ ਕਿ ਪੁਲਿਸ ਦਾ ਤਾਂ ਸਹਿਯੋਗ ਮਿਲ ਹੀ ਰਿਹਾ ਹੈ, ਨਾਲ ਜਿੱਥੇ ਜਾ ਰਹੇ ਹੋ ਤੁਸੀਂ ਦੁਕਾਨਾਂ ਤੇ ਚੈੱਕ ਕਰਨ, ਉੱਥੇ ਵੀ ਸਹਿਯੋਗ ਮਿਲ ਰਿਹਾ ਜਾਂ ਕੋਈ ਇੱਦਾਂ ਦੀ ਸੈਪਰੇਟ?
ਨਹੀਂ, ਕੈਮਿਸਟਾਂ ਦਾ ਵੀ ਸਹਿਯੋਗ ਹੈਗਾ ਸਾਡੇ ਨਾਲ, ਤਾਂ ਕਿ ਮਤਲਬ ਸਾਡੀ ਚੈਕਿੰਗ ਕਰਾਉਣ ਦੇ ਵਿੱਚ ਸਭ ਦੀ ਹੈਲਪ ਕੀਤੀ ਗਈ ਹੈ SHO ਸਾਹਿਬ ਦੇ ਨਾਲ।
ਮੈਡਮ, ਬੇਸਿਕਲੀ ਕੀ ਚੈੱਕ ਕਰਦੇ ਹੋ?
ਬੇਸਿਕਲੀ ਮੇਨ ਤਾਂ ਫਿਲਹਾਲ ਸਾਡਾ ਟਾਰਗੇਟ ਹੈਬਿਟ ਫਾਰਮਿੰਗ ਮੈਡੀਸਿਨਸ ਤੇ ਹੀ ਹੈ ਕਿ ਕੋਈ ਵੀ ਸ਼ਾਪ ਦੇ ਵਿੱਚ ਹੈਬਿਟ ਫਾਰਮਿੰਗ ਮੈਡੀਸਨ ਨਾ ਹੋਵੇ।
ਕੀ ਕਹਿਣਾ ਚਾਹੁੰਦੇ ਹੋ ਖਾਸ ਕਰਕੇ ਕੈਮਿਸਟ ਨੂੰ?
ਕੈਮਿਸਟਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਇਹ ਸਰਕਾਰ ਦਾ ਯੋਗਦਾਨ, ਸਰਕਾਰ ਦੇ ਨਾਲ ਖੜ੍ਹ ਕੇ, ਰਲ ਕੇ ਇਹੀ ਪਬਲਿਕ ਲਈ ਐਫਰਟਸ ਕਰਨ ਵੀ ਨਸ਼ਾ ਬਿਲਕੁਲ ਬੰਦ ਕਰਨ।
तो ਡਰੱਗ ਇੰਸਪੈਕਟਰ ਆਏ हैं ਤੇ ਚੈਕਿੰਗ ਕਰ ਰਹੇ हैं, ਕੀ ਕਹਿਣਾ ਸਰ ਇਸ ਬਾਰੇ?
ਆ ਸਰਕਾਰ ਦੀ ਹਦਾਇਤਾਂ ਦੇ ਮੁਤਾਬਕ SSP ਸਾਹਿਬ ਦੇ ਹੁਕਮਾਂ ਦੇ ਨਾਲ ਸਾਰੇ ਜ਼ਿਲ੍ਹੇ ਦੇ ਵਿੱਚ ਚੈਕਿੰਗ ਹੋ ਰਹੀ ਹੈ। ਜਿੰਨੇ ਕੈਮਿਸਟ ਸ਼ਾਪ ਆ, ਸਾਰੇ ਇੱਕ ਟਾਈਮ ਤੇ ਹੀ ਅੱਜ ਦਿਨ ਦੀ ਚੈੱਕ ਕੀਤੀ ਜਾ ਰਹੀ ਹੈ, ਸਵੇਰ ਦੀ ਲੈ ਕੇ ਹੁਣ ਤੱਕ। ਤੇ ਉਸ ਦੇ ਨਾਲ ਅਸੀਂ ਡਰੱਗ ਇੰਸਪੈਕਟਰ ਸਾਹਿਬ ਦੀ ਮਦਦ ਲੈ ਕੇ ਸਾਰੀ ਚੈਕਿੰਗ ਕਰ ਰਹੇ ਹਾਂ। ਜਿਨ੍ਹਾਂ ਦਵਾਈਆਂ ਬਾਰੇ, ਜਿਹੜੀ ਨਸ਼ੇ ਦੀ ਕੋਈ ਦਵਾਈ ਹੈ, ਉਹਨਾਂ ਨੂੰ ਚੈੱਕ ਕਰਾਈ ਜਾਂਦੀ ਹੈ ਸ਼ਾਪ ਤੇ ਆ ਚੈੱਕ ਕਰਕੇ ਸਾਨੂੰ ਦੱਸਦੇ ਆ ਵੀ ਇਹ ਗਲਤ ਹੈ ਜਾਂ ਠੀਕ ਹੈ। ਜਿੱਥੇ ਕੋਈ ਗਲਤ ਪਾਈ ਜਾਊਗੀ, ਉਹਦੇ ਖਿਲਾਫ ਬਣਦੀ ਕਾਰਵਾਈ।
ਸਰ, ਇਹ ਜੋ ਮੁਹਿੰਮ ਨਸ਼ਾ ਵਿਰੋਧੀ ਯੁੱਧ ਵਾਲਾ ਜੋ ਹੈ ਮੈਟਰ ਕਰਤਾ ਹੈ 1 ਮਾਰਚ ਤੋਂ, ਉਸੀ ਕੇ ਤਹਿਤ ਹੀ?
ਹਾਂਜੀ, ਉਸੇ ਦੇ ਤਹਿਤ ਸਰਕਾਰ ਦੇ ਹੁਕਮਾਂ ਦੇ ਨਾਲ।
ਸਰ, ਅੱਜ ਕਿੰਨੀਆਂ ਕੁ ਦੁਕਾਨਾਂ ਚੈੱਕ ਕੀਤੀਆਂ?
ਅੱਜ ਸ਼ਹਿਰ ਦੀ ਤਕਰੀਬਨ ਸਾਰੀ ਦੁਕਾਨਾਂ ਚੈੱਕ ਕਰ ਚੁੱਕੇ ਹਾਂ ਜੀ। ਜਿਹੜੀ ਕੋਈ ਇੱਕ ਅੱਧੀ ਰਹਿ ਗਈ ਹੈ, ਉਹ ਵੀ ਅਸੀਂ ਸਾਰੀ ਹੁਣ ਚੈੱਕ ਕਰਕੇ ਜਾਵਾਂਗੇ।
ਤੇ ਕੋਈ ਇਤਰਾਜ਼ਯੋਗ ਵਸਤੂ ਕੋਈ ਮਿਲੀ?
ਨਹੀਂ, ਹਜੇ ਤੱਕ ਡਾਕਟਰ ਸਾਹਿਬ ਨੇ ਸਾਰੀ ਚੈੱਕ ਕਰ ਲਈਆਂ ਨੇ, ਕਿਤੇ ਕੋਈ ਇਹੋ ਜਿਹੀ ਚੀਜ਼ ਨਹੀਂ ਮਿਲੀ।
ਸਰ, ਜਿਹੜੇ ਲੋਕ ਨਸ਼ੇ ਦੀਆਂ ਗੋਲੀਆਂ ਦਾ ਸੇਵਨ ਕਰਦੇ ਜਾਂ ਨਸ਼ੇ ਦਾ ਸੇਵਨ ਕਰਦੇ ਆ, ਤੁਸੀਂ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਉਹਨਾਂ ਵਾਸਤੇ ਆਹੀ ਬੇਨਤੀ ਕਰਾਂਗਾ ਵੀ ਉਹ ਸਾਡੇ ਕੋਲ ਆਉਣ, ਅਸੀਂ ਪ੍ਰੋਪਰ ਤਰੀਕੇ ਨਾਲ ਉਹਨਾਂ ਦਾ ਇਲਾਜ ਕਰਾਵਾਂਗੇ। ਕਿਸੇ ਨੂੰ ਕੋਈ ਵੀ ਗਲਤ ਉਹ ਨਹੀਂ ਕਰਾਂਗੇ, ਪ੍ਰੋਪਰ ਤਰੀਕੇ ਨਾਲ ਇਲਾਜ ਕਰਾ ਕੇ ਉਹਨਾਂ ਦਾ ਨਸ਼ਾ ਛੁਡਾਵਾਂਗੇ।
ਸਰ, ਜਿਹੜੇ ਲੋਕ ਐਵੇਂ ਰਿਊਮਰ ਉਡਾਈ ਜਾਂਦੇ ਕਿ ਫਲਾਣੀ ਦੁਕਾਨ ਤੇ ਮਿਲਦਾ, ਫਲਾਣੀ ਦੁਕਾਨ ਤੇ ਮਿਲਦਾ, ਤੁਸੀਂ ਫਿਰ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਜਿਹੜੇ ਰਿਊਮਰ ਉਡਾਈ ਜਾਂਦੇ ਹੋ?
ਅਸੀਂ ਤਾਂ ਆਹੀ ਕਹਾਂਗੇ, ਅਗਰ ਕਿਸੇ ਕੋਲ ਕੋਈ ਇਨਫੋਰਮੇਸ਼ਨ ਹੈਗੀ ਹੈ ਫਲਾਣੀ ਥਾਂ ਤੋਂ ਮਿਲਦੀ ਹੈ, ਉਹ ਸਾਨੂੰ ਗੁਪਤ ਤੌਰ ਤੇ ਆ ਕੇ ਇਨਫੋਰਮੇਸ਼ਨ ਦੇਵੇ, ਅਸੀਂ ਡਰੱਗ ਇੰਸਪੈਕਟਰ ਸਾਹਿਬ ਨੂੰ ਨਾਲ ਲੈ ਜਾ ਕੇ ਉੱਥੇ ਰੇਡ ਕਰਕੇ FIR ਦਰਜ ਕਰਾਂਗੇ।